ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਵਧੀਆ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Moga family ਚੈਨਲ ਤੇ। ਤੇ ਅੱਜ ਆਪਾਂ ਬਣਾਵਾਂਗੇ ਬੇਸਨ ਦੀ ਪੰਜੀਰੀ ਦੀਆਂ ਪਿੰਨੀਆਂ, ਜਿਹੜੀਆਂ ਕਿ ਬਹੁਤ ਹੀ ਨਰਮ ਤੇ ਬਹੁਤ ਹੀ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੀਆਂ ਨੇ। ਇਹਨੂੰ ਬਣਾਉਣ ਦੇ ਲਈ ਮੈਂ ਕੁੰਡੇ ਦੇ ਵਿੱਚ ਡਰਾਈ ਫਰੂਟ ਨੂੰ ਕੁੱਟ ਕੇ ਰੱਖ ਲਿਆ ਹੈਗਾ, ਜਿਵੇਂ ਕਿ ਫੁੱਲ ਮਖਾਣੇ ਆ ਗਏ, ਕਾਜੂ, ਬਦਾਮ, ਅਖਰੋਟ, ਖਸਖਸ, ਗੋਂਦ, ਮੇਥੇ, ਕਾਲੀ ਮਿਰਚ, ਜਮੈਣ, ਮਗਜ਼ ਤੇ ਪੰਪਕਿਨ ਸੀਡ। ਤੇ ਇਹਨਾਂ ਦੀ ਆਪਾਂ ਕਿੰਨੀ ਕਿੰਨੀ ਕੁਆਂਟੀਟੀ ਲਈ ਆ, ਆਪਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿਖ ਦੇਵਾਂਗੇ। ਤੇ ਨਾਲ ਹੀ ਲੈ ਲਈ ਆਪਾਂ ਨੇ ਕਮਰਕਸ, ਮਾਲਕੰਗਣੀ, ਦਾਖਾਂ। ਗੂੰਦ ਨੂੰ ਵੀ ਮੈਂ ਚੰਗੀ ਤਰ੍ਹਾਂ ਰੋਸਟ ਕਰਕੇ ਇਹਨੂੰ ਵੀ ਕੁੰਡੇ ਦੇ ਵਿੱਚ ਰਗੜ ਲਿਆ ਹੈਗਾ। ਤੇ 2.5 ਕਿਲੋ ਲੈ ਲਿਆ ਗੁੜ ਤੇ ਨਾਲ ਹੀ ਇੱਕ ਖੋਪੇ ਦੇ ਗੁੱਟ ਨੂੰ ਕੱਦੂਕਸ ਕਰਕੇ ਰੱਖ ਲਿਆ ਹੈਗਾ। ਜਿਹੜੀਆਂ ਆਪਾਂ ਬੇਸਨ ਦੀ ਪੰਜੀਰੀ ਦੀਆਂ ਪਿੰਨੀਆਂ ਬਣਾਵਾਂਗੇ, ਆਪਾਂ 3 ਕਿਲੋ ਘਿਓ ਦੇ ਵਿੱਚ ਬਣਾਵਾਂਗੇ ਤੇ 3 ਕਿਲੋ ਹੀ ਪਾਵਾਂਗੇ ਬੇਸਣ। ਤੇ ਹੁਣ ਆਪਾਂ ਕੜਾਹੀ ਚੁੱਲ੍ਹੇ ਤੇ ਰੱਖ ਲਈ ਹੈ। ਹੁਣ ਆਪਾਂ ਇਹਦੇ ਵਿੱਚ 3 ਕਿਲੋ ਦੇਸੀ ਘਿਓ ਪਾ ਦਿੰਨੇ ਆ। ਲੋਹੇ ਦੀ ਕੜਾਹੀ ਦੇ ਵਿੱਚ ਬਣਾਵਾਂਗੇ ਬੇਸਨ ਦੀ ਪੰਜੀਰੀ ਦੀਆਂ ਪਿੰਨੀਆਂ ਤੇ ਜਿਹੜਾ ਅੱਗ ਦਾ ਸੇਕ ਆ ਉਹ ਥੋੜਾ ਲੋ ਰੱਖਣਾ ਹੈਗਾ। ਤੇ ਨਾਲ ਹੀ ਪਾ ਦਿੰਨੇ ਆ ਬੇਸਣ। ਬੇਸਣ ਥੋੜਾ ਥੋੜਾ ਕਰਕੇ ਪਾਉਣਾ, ਕਿਉਂਕਿ ਨਾਲ ਇਕੱਠਾ ਪਾ ਦੇਵਾਂਗੇ ਤਾਂ ਇਹਦੇ ਗੱਠਾਂ ਬਣ ਜਾਂਦੀਆਂ ਨੇ ਆਟੇ ਦੀਆਂ। ਤੇ ਨਾਲ ਨਾਲ ਜਿਹੜਾ ਖੁਰਚਣਾ ਉਹ ਵੀ ਹਿਲਾਉਂਦੇ ਰਹਿਣਾ, ਬੇਸਣ ਉਹ ਛੇਤੀ ਥੱਲੇ ਵੀ ਲੱਗ ਜਾਂਦਾ ਹੈਗਾ। ਤੇ ਇਸ ਤਰੀਕੇ ਨਾਲ ਥੋੜਾ ਜਿਹਾ ਬੇਸਣ ਹੋਰ ਪਾ ਦਿੰਨੀ ਆ ਮੈਂ ਤੇ ਨਾਲ ਨਾਲ ਜਿਹੜਾ ਖੁਰਚਣੇ ਨੂੰ ਵੀ ਹਿਲਾਉਂਦੇ ਰਹਿਣਾ ਹੈਗਾ, ਤਾਂ ਕਿ ਜਿਹੜੇ ਗੱਠਾਂ ਨੇ ਬੇਸਣ ਦੀਆਂ ਨਾ ਬਣ ਸਕਣ। ਬੇਸਣ ਦੇ ਵਿੱਚ ਵਧੀਆ ਪ੍ਰੋਟੀਨ ਹੁੰਦਾ, ਜੋ ਕਿ ਆਪਣੀ ਹੈਲਥ ਦੇ ਲਈ ਵੀ ਬਹੁਤ ਵਧੀਆ ਹੁੰਦਾ ਹੈਗਾ, ਜਿਹੜਾ ਕਿ ਖਾਂਸੀ ਜ਼ੁਕਾਮ ਦੇ ਵਿੱਚ ਵੀ ਬਹੁਤ ਹੀ ਫਾਇਦੇਮੰਦ ਹੁੰਦਾ ਹੈਗਾ। ਤੁਸੀਂ ਦੇਖ ਸਕਦੇ ਹੋ ਆਪਾਂ 3 ਕਿਲੋ ਘਿਓ ਦੇ ਵਿੱਚ 3 ਕਿਲੋ ਬੇਸਣ ਪਾ ਲਿਆ ਤੇ ਇਸ ਤਰ੍ਹਾਂ ਜਿਹੜਾ ਖੁਰਚਣੇ ਨੂੰ ਉਹ ਹਿਲਾਉਂਦੇ ਰਹਿਣਾ ਤੇ ਜਿਹੜਾ ਚੁੱਲ੍ਹੇ 'ਚ ਅੱਗ ਦਾ ਸੇਕ ਹੈ ਉਹ ਥੋੜਾ ਘੱਟ ਹੀ ਰੱਖਣਾ ਹੈਗਾ, ਤਾਂ ਕਿ ਜਿਹੜਾ ਬੇਸਣ ਉਹ ਥੱਲੇ ਨਾ ਲੱਗ ਸਕੇ। ਤੇ ਜਿਹੜੀ ਆਪਾਂ ਕੜਾਹੀ ਲੈਣੀ ਆ ਥੋੜੀ ਮੋਟੇ ਤਲੇ ਦੀ ਲੈਣੀ ਹੈਗੀ। ਤੇ ਇਹਨੂੰ ਬੇਸਣ ਨੂੰ ਭੁੰਨਣ ਦੇ ਲਈ ਆਪਾਂ ਨੂੰ 40 ਕੁ ਮਿੰਟ ਲੱਗ ਜਾਣਗੇ ਤੇ ਇਹਨੂੰ ਐਸੇ ਤਰ੍ਹਾਂ ਇਹਦੇ ਵਿੱਚ ਖੁਰਚਣਾ ਹਿਲਾਉਂਦੇ ਰਹਿਣਾ ਹੈਗਾ। ਕਈ ਵਾਰ ਕੀ ਹੁੰਦਾ, ਠੰਡ ਹੁੰਦੇ ਸਾਰ ਹੀ ਆਪਣੇ ਘਰਾਂ ਦੇ ਵਿੱਚ ਬੱਚੇ ਹੁੰਦੇ ਨੇ ਛੋਟੇ, ਉਹਨਾਂ ਨੂੰ ਖੰਘ ਜ਼ੁਕਾਮ ਬਹੁਤ ਛੇਤੀ ਹੋ ਜਾਂਦਾ ਹੈਗਾ, ਤਾਂ ਉਹਨਾਂ ਦੇ ਲਈ ਬੇਸਨ ਦੀ ਪੰਜੀਰੀ ਦੀਆਂ ਪਿੰਨੀਆਂ ਬਹੁਤ ਹੀ ਵਧੀਆ ਫਾਇਦੇਮੰਦ ਹੁੰਦੀਆਂ ਨੇ। ਬੇਸਣ ਨੂੰ ਆਪਣੇ ਨੂੰ ਭੁੰਨਦੇ ਨੂੰ ਲਗਭਗ 40 ਤੋਂ 50 ਮਿੰਟ ਹੋ ਚੁੱਕੇ ਨੇਗੇ। ਹੁਣ ਜਿਹੜਾ ਇਹਦਾ ਕਲਰ ਆ ਥੋੜਾ ਗੋਲਡਨ ਬਰਾਊਨ ਹੋਣਾ ਸ਼ੁਰੂ ਹੋ ਗਿਆ। ਹੁਣ ਜਿਹੜੀ ਆਪਾਂ ਪੀਸੀਆਂ ਹੋਈਆਂ ਚੀਜ਼ਾਂ ਨੇ ਹੁਣ ਆਪਾਂ ਇਹਦੇ ਵਿੱਚ ਐਡ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਪਾ ਦਿੰਦੇ ਹਾਂ ਆਪਾਂ ਮਾਲਕੰਗਣੀ। ਮਾਲਕੰਗਣੀ ਢੂਹੀ ਦੀ ਪ੍ਰੋਬਲਮਾਂ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ। ਕਈ ਲੇਡੀਜ਼ ਦੇ ਢੂਹੀ 'ਚ ਪ੍ਰੋਬਲਮ ਹੁੰਦੀ ਹੈ, ਦਰਦ ਹੁੰਦਾ, ਉਹਨਾਂ ਦੇ ਲਈ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਆਪਣੀ ਪੰਜੀਰੀ ਦੇ ਵਿੱਚ ਇਹਨੂੰ ਜ਼ਰੂਰ ਐਡ ਕਰਿਆ ਕਰੋ ਤੁਸੀਂ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਮੈਂ ਇਹਦੇ ਵਿੱਚ ਪਾ ਦਿੰਦੀ ਹਾਂ ਗੋਂਦ। ਗੋਂਦ ਨੂੰ ਵੀ ਮੈਂ ਪਹਿਲਾਂ ਰੋਸਟ ਕਰਕੇ ਇਹਨੂੰ ਰਗੜ ਲਿਆ ਸੀਗਾ ਤੇ ਹੁਣ ਇਹਨੂੰ ਵੀ ਹੌਲੀ ਹੌਲੀ ਇਹਦੇ ਵਿੱਚ ਚੰਗੀ ਤਰ੍ਹਾਂ ਐਡ ਕਰ ਦਿੰਦੀ ਹਾਂ। ਖੁਰਚਣੇ ਨੂੰ ਨਾਲ ਦੀ ਨਾਲ ਹਿਲਾਉਂਦੇ ਰਹਿਣਾ ਤਾਂ ਕਿ ਜਿਹੜੀ ਵੀ ਆਪਾਂ ਚੀਜ਼ ਇਹਦੇ ਵਿੱਚ ਐਡ ਕਰੀਏ ਉਹਦੇ ਗੱਠਾਂ ਨਾ ਬਣ ਜਾਣ।
ਹੁਣ ਤੁਸੀਂ ਦੇਖ ਸਕਦੇ ਹੋ, ਹੁਣ ਗੋਂਦ ਨੂੰ ਆਪਾਂ ਨੇ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਿਆ ਹੈਗਾ। ਹੁਣ ਉਸ ਤੋਂ ਬਾਅਦ ਆਪਾਂ ਪਾਵਾਂਗੇ ਕਮਰਕਸ। ਕਮਰਕਸ ਨੂੰ ਵੀ ਆਪਾਂ ਰਗੜ ਕੇ ਰੱਖ ਲਿਆ ਸੀਗਾ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਿੰਦੇ ਹਾਂ। ਅੱਗ ਦਾ ਸੇਕ ਹੈ ਜਿਹੜਾ ਥੋੜ੍ਹਾ ਆਪਾਂ ਘੱਟੇ ਰੱਖਣਾ, ਬਿਲਕੁਲ ਵੀ ਜ਼ਿਆਦਾ ਨਹੀਂ ਕਰਨਾ ਅੱਗ ਦਾ ਸੇਕ। ਹੁਣ ਮੈਂ ਇਹਦੇ ਵਿੱਚ ਐਡ ਕਰ ਦਿੰਦੀ ਹਾਂ ਨਾਰੀਅਲ ਦਾ ਬਰਾਦਾ, ਜੋ ਆਪਾਂ ਕੱਦੂਕਸ ਕਰਕੇ ਰੱਖਿਆ ਹੋਇਆ ਸੀ ਨਾਰੀਅਲ। ਤੇ ਹੁਣ ਇਹਨੂੰ ਵੀ ਇਸੇ ਤਰੀਕੇ ਨਾਲ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ। ਤੇ ਨਾਲ ਹੀ ਐਡ ਕਰ ਦੇਣੇ ਡਰਾਈ ਫਰੂਟ ਜਿਹੜੇ ਆਪਾਂ ਰਗੜ ਕੇ ਰੱਖੇ ਹੋਏ ਸੀਗੇ। ਤੇ ਨਾਲ ਹੀ ਐਡ ਕਰ ਦੇਣੇ ਗੁੜ। ਇਹ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ, ਜਿੰਨਾ ਕੁ ਤੁਸੀਂ ਪਸੰਦ ਕਰਦੇ ਹੋ। ਮੈਂ ਇਹਦੇ 'ਚ 2.5 ਕਿਲੋ ਗੁੜ ਪਾਇਆ ਸੀਗਾ 3 ਕਿਲੋ ਆਟੇ ਦੇ ਵਿੱਚ। ਤੁਸੀਂ ਘੱਟ ਪਸੰਦ ਕਰਦੇ ਹੋ ਤਾਂ ਤੁਸੀਂ 2 ਕਿਲੋ ਹੀ ਪਾ ਸਕਦੇ ਹੋ। ਤੇ ਨਾਲ ਹੀ ਪਾ ਦਿੰਦੇ ਹਾਂ ਦਾਖਾਂ। ਜੇਕਰ ਤੁਸੀਂ ਜ਼ਿਆਦਾ ਪਸੰਦ ਕਰਦੇ ਹੋ ਤਾਂ ਤੁਸੀਂ 3 ਕਿਲੋ ਗੁੜ ਵੀ ਪਾ ਸਕਦੇ ਹੋ। ਤਾਂ ਹੁਣ ਇਹ ਸਾਰੇ ਸਮਾਨ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ। ਤੁਸੀਂ ਚਾਹੋ ਤਾਂ ਦੋ ਜਣੇ ਲੱਗ ਕੇ ਵੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਸਕਦੇ ਹੋਗੇ, ਕਿਉਂਕਿ ਜਦੋਂ ਆਪਾਂ ਸਮਾਨ ਪਾ ਦਿੰਦੇ ਹਾਂ ਤਾਂ ਜਿਹੜਾ ਖੁਰਚਣਾ ਉਹ ਚੰਗੀ ਤਰ੍ਹਾਂ ਨਹੀਂ ਆਪਾਂ ਹਿਲਾ ਸਕਦੇ। ਅਸੀਂ ਦੋ ਜਣਿਆਂ ਨੇ ਮਿਲ ਕੇ ਇਹ ਫਿਰ ਚੰਗੀ ਤਰ੍ਹਾਂ ਮਿਕਸ ਕੀਤਾ ਸੀਗਾ।
ਹੁਣ ਅਸੀਂ ਨੇ ਕੜਾਹੀ ਨੂੰ ਨੀਚੇ ਉਤਾਰ ਕੇ ਠੰਡਾ ਹੋਣ ਤੋਂ ਬਾਅਦ ਬੇਸਨ ਦੀ ਪੰਜੀਰੀ ਦੀਆਂ ਪਿੰਨੀਆਂ ਵੱਟਣੀਆਂ ਸ਼ੁਰੂ ਕਰ ਦਿੱਤੀਆਂ। ਤੁਸੀਂ ਦੇਖ ਸਕਦੇ ਹੋ ਬੇਸਨ ਦੀ ਪੰਜੀਰੀ ਦੀਆਂ ਪਿੰਨੀਆਂ ਕਿੰਨੀਆਂ ਸੋਹਣੀਆਂ ਬਣ ਰਹੀਆਂ ਨੇ ਤੇ ਖਾਣ ਵਿੱਚ ਵੀ ਓਨੀ ਸਵਾਦ ਨੇ। ਤੁਸੀਂ ਇਹਨੂੰ ਆਪਣੇ ਘਰ ਜ਼ਰੂਰ ਬਣਾ ਕੇ ਦੇਖਿਓ। ਜੇਕਰ ਤੁਸੀਂ ਇਹਨੂੰ ਇੱਕ ਵਾਰ ਬਣਾ ਲਓਗੇ ਤਾਂ ਤੁਸੀਂ ਹਰ ਸਾਲ ਬਣਾਓਗੇ। ਤੇ ਇਹਦੇ ਵਿੱਚ ਆਪਾਂ ਨੇ ਕੋਈ ਖੰਡ ਨਹੀਂ ਪਾਈ, ਆਪਾਂ ਨੇ ਗੁੜ ਦੀਆਂ ਪਿੰਨੀਆਂ ਬਣਾਈਆਂ ਨੇ, ਫਸਟ ਟਾਈਮ ਹੀ ਬਣਾਈਆਂ ਨੇ। ਪਹਿਲਾਂ ਹੀ ਦੀਦੀ ਬਣਾਉਂਦੇ ਹੁੰਦੇ, ਇਹ ਕਹਿੰਦੇ ਤੁਸੀਂ ਇਸ ਵਾਰ ਬਣਾ ਕੇ ਦੇਖੋ, ਫਿਰ ਆਪਾਂ ਨੇ ਵੀ ਟਰਾਈ ਕੀਤੀਆਂ, ਪਰ ਬਹੁਤ ਹੀ ਵਧੀਆ ਬਣੀਆਂ ਨੇ ਪਿੰਨੀਆਂ। ਪਿੰਨੀਆਂ ਆਪਾਂ ਇਸ ਲਈ ਬਣਾਈਆਂ ਕਿਉਂਕਿ ਬੱਚਿਆਂ ਨੂੰ ਖਾਣ ਦੇ ਵਿੱਚ ਆਸਾਨੀ ਹੁੰਦੀ ਹੈ। ਜੇਕਰ ਆਪਾਂ ਉਹਨਾਂ ਨੂੰ ਕੌਲੀਆਂ ਦੇ ਵਿੱਚ ਪੰਜੀਰੀ ਪਾ ਕੇ ਦੇ ਦਿੰਦੇ ਹਾਂ ਤਾਂ ਉਹ ਇੱਕ ਦੋ ਚਮਚ ਖਾ ਕੇ ਬਾਕੀ ਛੱਡ ਦਿੰਦੇ ਨੇਗੇ। ਪਿੰਨੀ ਉਹਨਾਂ ਨੂੰ ਇੱਕ ਦੇ ਦਿੰਦੇ ਹਾਂ ਤਾਂ ਉਹ ਵਧੀਆ ਫਿਨਿਸ਼ ਕਰ ਦਿੰਦੇ ਨੇਗੇ। ਜੇਕਰ ਠੰਡ ਜ਼ਿਆਦਾ ਹੋ ਜੇ, ਆਪਣੀ ਪੰਜੀਰੀ ਹੁੰਦੀ ਆਪਾਂ ਦੇਖਿਆ ਹੋਊਗਾ ਉਹ ਜੰਮ ਜਾਂਦੀ ਹੈ। ਆਪਾਂ ਉਹਨੂੰ ਚਾਕੂ ਨਾਲ ਖੁਰਚਣੇ ਨਾਲ ਖੁਰਚਦੇ ਹਾਂ, ਫਿਰ ਉਹਨੂੰ ਕੌਲੀ ਦੇ ਵਿੱਚ ਕੱਢਦੇ ਹਾਂ, ਫਿਰ ਉਹਨੂੰ ਗਰਮ ਕਰਦੇ ਹਾਂ ਅਤੇ ਖਾਂਦੇ ਹਾਂ। ਅਤੇ ਜਿਹੜੀ ਪਿੰਨੀ ਹੁੰਦੀ ਆ ਆਪਾਂ ਇਸੇ ਤਰੀਕੇ ਨਾਲ ਹੀ ਉਹਨੂੰ ਚੱਕਾਂਗੇ ਅਤੇ ਸਿੱਧੇ ਹੀ ਖਾ ਲਵਾਂਗੇ। ਮੈਨੂੰ ਇਹ ਪੰਜੀਰੀ ਬਣਾਉਣ ਦਾ ਤਰੀਕਾ ਬਹੁਤ ਹੀ ਵਧੀਆ ਲੱਗਿਆ। ਤੁਸੀਂ ਵੀ ਆਪਣੇ ਘਰ ਜ਼ਰੂਰ ਟਰਾਈ ਕਰਿਓ ਅਤੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੀ ਪੰਜੀਰੀ ਕਿਵੇਂ ਦੀ ਬਣੀ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਵੋ, ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੇ ਰਹਿਣ। ਲਓ ਜੀ, ਆਪਣੀਆਂ ਪਿੰਨੀਆਂ ਬਣ ਕੇ ਤਿਆਰ ਨੇ, ਬਹੁਤ ਹੀ ਨਰਮ ਤੇ ਸੌਫਟ ਬਣ ਕੇ ਤਿਆਰ ਹੋਈਆਂ ਨੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਮਿਲਦੇ ਹਾਂ ਫਿਰ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।